ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਭਾਗਸਰ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੇ ਵੀਡੀਓ ਕਵਰ ਕਰਨ ਪਹੁੰਚੇ ਹਾਂ। ਇੱਕ ਪਹਿਲਾ ਸੂਆ ਗੱਬਣ ਝੋਟੀ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਆ ਬਾਈ?
ਵਧੀਆ ਜੀ, ਵਧੀਆ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਜਸਪ੍ਰੀਤ ਸਿੰਘ ਨਾਮ ਵੀਰੇ, ਪਿੰਡ ਭਾਗਸਰ।
ਜਸਪ੍ਰੀਤ ਸਿੰਘ, ਠੀਕ ਆ ਬਈ ਜਸਪ੍ਰੀਤ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਵੀਰੇ ਨੰਬਰ ਹੈਗਾ ਅੱਸੀ ਪੰਜ ਸੌ ਅਠਤਾਲੀ ਉਣਹੱਤਰ ਛੇ ਸੌ ਤਿੰਨ।
ਠੀਕ ਆ। ਠੀਕ ਆ।
ਅੱਸੀ।
ਤੇ ਇਹ ਝੋਟੀ ਬਈ ਆਪਣੇ ਘਰ ਦੀ ਆ?
ਹਾਂ ਵੀਰੇ, ਘਰ ਦੀ ਝੋਟੀ ਹੈ।
ਠੀਕ ਆ। ਕਿੰਨਵਾਂ ਸੂਆ ਸੂਣਾ ਬਈ?
ਪਹਿਲੇ ਸੂਏ ਸੂਣਾ ਵੀਰੇ ਇਹਨੇ।
ਠੀਕ ਆ, ਪਹਿਲਾ ਸੂਆ ਸੂਣਾ। ਕਿੰਨੇ ਦਿਨ ਪਏ ਆ ਬਈ?
ਇਹ ਵੀਰੇ ਲੈ ਜੂਗੀ ਅੱਠ ਦਸ ਦਿਨ।
ਅੱਠ ਤੋਂ ਦਸ ਦਿਨ ਪਏ ਆ।
ਹਾਂਜੀ।
ਠੀਕ ਆ। ਤੇ ਬਈ ਦੁੱਧ ਦੀ ਗੱਲ ਕਰੀਏ ਤਾਂ ਪਹਿਲੇ ਸੂਏ ਕੀ ਅਨੁਮਾਨ ਆ?
ਵੀਰੇ ਇਹਦੀ ਮੱਝ ਕੋਲੇ ਸੋਲਾਂ ਕੁ ਲੀਟਰ ਦੇ ਲਗਭਗ ਦੁੱਧ ਸੀਗਾ, ਵੀ ਕਿਤੇ ਵੱਧ ਜਾਂਦੀ ਸੀ, ਕਿਤੇ ਘੱਟ ਜਾਂਦੀ ਸੀਗੀ।
ਠੀਕ ਹੈ, ਪੰਦਰਾਂ ਸੋਲਾਂ ਦੇ ਲਗਭਗ ਸੀਗਾ ਜਾਣੀ।
ਹਾਂਜੀ ਹਾਂਜੀ।
ਠੀਕ ਆ। ਇਹਦਾ ਕੀ ਅਨੁਮਾਨ ਆ ਬਈ ਪਹਿਲੇ ਸੂਏ?
ਇਹਦਾ ਵੀਰੇ ਹੈਗਾ ਵੀ ਕੋਈ ਪੰਜ ਛੇ ਛੇ ਕਿਲੋ ਦਾ ਡੰਗ ਦਾ ਦੇ ਹੀ ਦਊਗੀ, ਵੀ ਬਸ ਬਾਰਾਂ ਕੁ ਕਿਲੋ ਦੇ ਲਗਭਗ ਦੇ ਦਊਗੀ।
ਠੀਕ ਆ।
ਹਾਂ, ਤੇ ਗੋਪੀ ਵਨ ਤੋਂ ਇਹ ਗੱਭਣ ਆ।
ਠੀਕ ਆ। ਲਓ ਵੀ ਬਾਈ ਦੱਸਦਾ ਗੋਪੀ ਵਨ ਤੋਂ ਇਹ ਗੱਭਣ ਹੈਗੀ ਆ।
ਸਰਕਾਰੀ ਸੀਮਨ ਦੀ ਹੈ ਵੀ।
ਠੀਕ ਆ। ਆਪ ਸਰਕਾਰੀ ਸੀਮਨ ਦੀ ਆ।
ਹਾਂਜੀ, ਆਪ ਸਰਕਾਰੀ ਸੀਮਨ ਦੀ ਹੈ।
ਠੀਕ ਆ। ਲਓ ਵੀ ਆਪ ਸਰਕਾਰੀ ਸੀਮਨ ਦੀ ਆ, ਗੋਪੀ ਵਨ ਤੋਂ ਇਹ ਗੱਭਣ ਹੈਗੀ ਆ। ਸਿੰਗ ਬਿਲਕੁਲ ਕੁੰਡਾ ਦੋਸਤੋ। ਜੇ ਗੱਲ ਕਰੀਏ ਥਣ ਹਵਾਨੇ ਦੀ, ਤੁਹਾਨੂੰ ਜੱਜਮੈਂਟ ਨੇੜੇ ਹੋ ਕੇ ਕਰਾ ਦਿੰਦੇ ਆ। ਬਾਕੀ ਰਾਜੀ ਬਲੀ ਦੀ ਗੱਲ ਕਰੀਏ ਨਾ, ਰਾਜੀ ਬਲੀ ਸੋਹਣੀ ਆ, ਸਮਾਈ ਸਮੂਈ ਚੰਗੀ ਆ ਬਾਈ ਦੀ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ। ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਦੋਸਤੋ, ਬਾਈ ਦੱਸਦਾ ਦਸ ਦਿਨ ਪਏ ਆ, ਉਸ ਢੰਗ ਨਾਲ ਜੱਜਮੈਂਟ ਕਰਿਓ ਜੀ। ਤੇ ਥਣਾਂ ਦਾ ਸਾਈਜ਼ ਪਹਿਲੇ ਸੂਏ ਸੋਹਣਾ ਕੱਢਿਆ ਹੋਇਆ। ਤੇ ਸਿੰਗ ਦੀ ਗੱਲ ਕਰੀਏ ਬਿਲਕੁਲ ਕੁੰਡਾ। ਬਾਕੀ ਪਿੱਠ ਪੁੜਿਆਂ ਦੀ ਨਿਗਾਹ ਮਾਰ ਲਓ, ਰਾਜੀ ਬਲੀ ਚੰਗੀ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ। ਢਿੱਲੀ ਪਈ ਆ ਹਜੇ, ਕੋਈ ਏਡੀ ਬਾਹਲੀ ਤਿਆਰੀ ਨਹੀਂ ਬਣਾਈ, ਦੇਖ ਸਕਦੇ ਆ।
ਬਿਲਕੁਲ ਢਿੱਲੀ ਪਈ ਹੈ। ਉਹ ਵੀ ਸੀਲ ਆ ਵੀਰੇ ਜਮਾ,
ਅਨੁਮਾਨ ਆ ਵੀ ਅੱਠ ਤੋਂ ਦਸ ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ।
ਜਮਾ ਸੀਲ ਆ।
ਬਾਈ ਦੱਸਦਾ ਵੀ ਮੈਂ ਇੱਧਰ ਵਾਲੇ ਪਸ਼ੂਆਂ ਵਾਲੇ ਪਾਸੇ ਘੱਟ ਆਉਣਾ, ਵੀ ਮਾਤਾ ਹਰੀ ਸਾਂਭਦੇ ਆ। ਤੇ ਬਾਈਆਂ ਦਾ ਵੀ ਜਿਵੇਂ ਉੱਪਰੇ ਬੰਦੇ ਤੋਂ ਕਰਦੀ ਆ, ਇਸੇ ਤਰ੍ਹਾਂ ਮੇਰੇ ਤੋਂ ਕਰੂਗੀ। ਵੈਸੇ ਕਰਮਾਂ ਵਾਲੀ ਆਪਣੇ ਤੋਂ ਵੀ ਨਹੀਂ, ਜੇ ਗੱਲ ਕਰੀਏ ਨਾ, ਹਿਲਦੀ, ਇੰਨਾ ਹੀ ਸੀਲ ਸਾਊ ਆ, ਦੇਖ ਸਕਦੇ ਆ। ਇੱਕ ਵਾਰੀ ਤੋਰ ਕੇ ਤੁਹਾਨੂੰ ਕਿਵੇਂ ਬਾਈ?
ਗਾਲਾਂ ਪੱਟੀ ਗਾਲਾਂ ਪੱਟੀ ਚੜੀ ਮੈਂ।
ਸਹੀ ਗੱਲ ਆ, ਸੀਲ ਸਾਊ ਆ ਕਰਮਾਂ ਵਾਲੀ, ਇਹ ਨਹੀਂ ਗੱਲ ਵੀ ਉੱਪਰੇ ਬੰਦੇ ਤੋਂ ਡਰਦੀ ਆ। ਤੋਰ ਕੇ ਤੁਹਾਨੂੰ ਵਿਖਾਉਣੇ ਆ। ਹਵਾਨੇ ਦੀ ਤਿਆਰੀ ਸੋਹਣੀ ਆ। ਜੇ ਗੱਲ ਕਰੀਏ ਹਫ਼ਤਾ ਜਾਂਦੀ ਆ, ਦਸ ਦਿਨਾਂ ਜਾਂਦੀ ਆ ਬਾਈ ਦੇ ਦੱਸਣ ਮੁਤਾਬਕ, ਤਾਂ ਅਨੁਮਾਨ ਆ ਹਵਾਨਾ ਇਹਨੇ ਸੋਹਣਾ ਤਿਆਰ ਕਰ ਦੇਣਾ, ਦੇਖ ਸਕਦੇ ਆ। ਖੁੱਲ੍ਹਾ ਹਵਾਨਾ ਤਿਆਰ ਕਰੂਗੀ, ਇਹ ਗੱਲ ਨਹੀਂ ਵੀ ਬੰਦ ਜੇ ਹਵਾਨੇ ਦੇ ਵਿੱਚ ਆ।
ਬਾਕੀ ਰਾਜੀ ਭਲੀ ਚੰਗੀ ਆ, ਸਿਹਤ ਸੰਭਾਲ ਤੋਂ ਸੋਹਣੀ ਆ ਝੋਟੀ, ਵੇਲ ਵੂਲ ਚੰਗੀ ਆ। ਹਾਂ, ਮੋੜ ਲਓ ਬਈ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ। ਬਾਈ ਦਾ ਪਿੰਡ ਹੈਗਾ ਭਾਗਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਤੇ ਰੇਟ ਇਹਦਾ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਦੇ ਆ ਕੀ ਰੇਟ ਕਰਨਾ। ਬਾਈ ਜਸਪ੍ਰੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਰਹੂਗਾ?
ਵੀਰੇ ਇੱਕ ਲੱਖ ਅਠੱਤੀ ਹਜ਼ਾਰ ਰੁਪਈਆ ਰੇਟ ਹੋਊਗਾ ਜੀ।
ਇੱਕ ਅਠੱਤੀ।
ਹਾਂਜੀ।
ਠੀਕ ਆ, ਮਾਨਤਾਨ ਕਰ ਦੇਂਗੇ?
ਹਾਂਜੀ, ਮਾਨਤਾਨ ਕਰ।
ਠੀਕ ਆ। ਲਓ ਵੀ ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਐਡ ਕਰਵਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।